ਨੌਜਵਾਨ ਪੀੜ੍ਹੀ ਨੂੰ ਆਪਣੇ ਵਿਰਸੇ ਅਤੇ ਇਤਿਹਾਸ ਨਾਲ ਜੋੜਨਾ ਸਮੇਂ ਦੀ ਵੱਡੀ ਲੋੜ ਹੈ, ਜਿਸ ਦਾ ਉਪਰਾਲਾ ਇੰਟੈਕ ਕਪੂਰਥਲਾ ਚੈਪਟਰ ਵੱਲੋਂ ਕੀਤਾ ਗਿਆ। ਸੰਸਥਾ ਵੱਲੋਂ ਕਰਵਾਏ ਗਏ Heritage Walk and Talk programme ਜ਼ਰੀਏ ਇਤਿਹਾਸਕਾਰ ਹੈਰੀ ਰੰਧਾਵਾ ਨੇ ਨੌਜਵਾਨਾਂ ਨੂੰ ਹੈਰੀਟੇਜ ਸਿਟੀ ਕਪੂਰਥਲਾ ਦੇ ਇਤਿਹਾਸ ਨਾਲ ਜਾਣੂ ਕਰਵਾਉਣ ਦੀ ਕੋਸ਼ਿਸ਼ ਕੀਤੀ। ਪ੍ਰੋਗਰਾਮ ਦੀ ਸ਼ੁਰੂਆਤ ਜ਼ਿਲ੍ਹਾ ਕਚਹਿਰੀਆਂ ਤੋਂ ਕੀਤੀ ਗਈ, ਜੋ ਕਿਸੇ ਵੇਲੇ ਕਪੂਰਥਲਾ ਰਿਆਸਤ ਦਾ ਦਰਬਾਰ ਹਾਲ ਹੋਇਆ ਕਰਦਾ ਸੀ। ਇਸ ਮੌਕੇ ਕਚਹਿਰੀ ਦੀ ਬਣਤਰ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਗਈ। ਜ਼ਿਲ੍ਹਾ ਕਚਹਿਰੀਆਂ ਤੋਂ ਬਾਅਦ ਮਾਲ ਰੋਡ ਤੇ ਹੁੰਦਾ ਹੋਇਆ ਇਹ ਰੂਟ ਪ੍ਰੋਗਰਾਮ MGN school ਪਹੁੰਚਿਆ, ਜਿੱਥੇ ਬੱਚਿਆਂ ਨੇ ਸਕੂਲ ਅੰਦਰ ਵਿਰਾਸਤੀ ਕਲਾਕਿਰਤਾਂ ਅਤੇ ਵਿਸ਼ਾਲ ਦੀਵਾਰਾਂ ਤੇ ਕੀਤੀ ਗਈ ਮੀਨਾਕਾਰੀ ਨੂੰ ਵੇਖਿਆ ਅਤੇ ਆਪਣੇ ਮਨਾਂ 'ਚ ਉੱਠਦੇ ਸਵਾਲਾਂ ਦੇ ਜਵਾਬ ਪੁੱਛੇ। ਇਸ ਤੋਂ ਬਾਅਦ Heritage Walk and Talk Jagjit Club ਪਹੁੰਚੀ। ਜਗਜੀਤ ਕਲੱਬ ਦੀ ਬਣਤਰ ਅਤੇ ਇਸ ਬਿਲਡਿੰਗ ਦੇ ਰਹੱਸ ਬਾਰੇ ਹੈਰੀ ਰੰਧਾਵਾ ਵੱਲੋਂ ਬੱਚਿਆਂ ਨੂੰ ਜਾਣਕਾਰੀ ਦਿੱਤੀ ਗਈ। Heritage Walk and Talk ਦਾ ਆਖਰੀ ਪੜਾਅ ਮਹਾਰਾਜਾ ਕਪੂਰਥਲਾ ਦੇ ਮਹਿਲ ਅਤੇ ਮੌਜੂਦਾ ਸਮੇਂ 'ਚ ਸੈਨਿਕ ਸਕੂਲ 'ਚ ਵੱਖ-ਵੱਖ ਸਕੂਲਾਂ ਤੋਂ ਪਹੁੰਚੇ ਸੈਂਕੜੇ ਬੱਚਿਆਂ ਨੂੰ ਹਿਸਟੋਰੀਅਨ ਹੈਰੀ ਰੰਧਾਵਾ ਨੇ ਇਸ ਆਲੀਸ਼ਾਨ ਇਮਾਰਤ ਬਾਰੇ ਬਰੀਕੀ ਨਾਲ ਦੱਸਿਆ।
ਇਤਿਹਾਸ ਪੜ੍ਹਨਾ ਅਤੇ ਇਤਿਹਾਸ ਦੀ ਸਾਂਭੀ ਗਈ ਹਕੀਕਤ ਨੂੰ ਵੇਖਣਾ ਸਕੂਲੀ ਵਿਦਿਆਰਥੀਆਂ ਵਾਸਤੇ ਨਾ ਸਿਰਫ ਗਿਆਨ 'ਚ ਵਾਧਾ ਕਰਦਾ ਹੈ, ਸਗੋਂ ਉਹਨਾਂ ਦੇ ਦਿਮਾਗ 'ਤੇ ਇੱਕ ਅਜਿਹੀ ਛਾਪ ਛੱਡਦਾ ਹੈ ਜੋ ਉਹਨਾਂ ਨੂੰ ਆਪਣੇ ਵਿਰਸੇ ਨਾਲ ਜੋੜਨ ਲਈ ਪ੍ਰੇਰਦਾ ਹੈ।
For the training in the small arms for the Indian Army. I say with proud, I am very proud of you that you heard me very politely. I say a word from General Manekshaw when he said, "Only thing in life is discipline and courage." It is of composition of all the things. Thank you very much. You are tired. Wish you all the best. Thank you.
ਰਿਆਸਤੀ ਸ਼ਹਿਰ ਦੇ ਬਾਰੇ ਕਪੂਰਥਲਾ ਦੀ ਨਵੀਂ ਜਨਰੇਸ਼ਨ ਦੇ ਨਾਲ ਇੰਟਰੋਡਿਊਸ ਕਰਾਉਂਦੇ ਹੋਏ ਅੱਜ ਇੰਟੈਕ ਵੱਲੋਂ ਵਿਰਾਸਤੀ ਸ਼ਹਿਰ ਦੀ Walk 'n Talk ਦਾ ਇੱਕ ਪ੍ਰੋਗਰਾਮ ਬਣਾਇਆ ਗਿਆ। ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਹਿਸਟੋਰੀਅਨ ਹਰਬੀਰ ਇੰਦਰ ਸਿੰਘ ਰੰਧਾਵਾ ਜੀ, ਹੈਰੀ ਭਾਜੀ, ਜਿਹਨੂੰ ਕਪੂਰਥਲਾ ਦੇ ਲੋਕ, ਕਪੂਰਥਲਾ ਦੇ ਨਹੀਂ, ਆਲ ਓਵਰ ਇੰਡੀਆ ਦੇ ਲੋਕ ਜਾਣਦੇ ਨੇ ਕਿ ਭਾਜੀ ਦਾ ਬੜਾ ਵੱਡਾ ਯੋਗਦਾਨ ਹੈ ਲੋਕਾਂ ਨੂੰ ਕਪੂਰਥਲਾ ਦੀ ਹਿਸਟਰੀ ਨਾਲ, ਪੰਜਾਬ ਦੀ ਹਿਸਟਰੀ ਨਾਲ ਜੋੜਨ ਦਾ। ਭਾਜੀ, ਸਵਾਗਤ ਹੈ ਜੀ ਤੁਹਾਡਾ News9 Punjab ਤੇ।
Thank you ਜੀ, thank you. ਤੁਹਾਡੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ ਜੀ।
ਭਾਜੀ, ਅੱਜ ਦੇ ਇਸ ਪ੍ਰੋਗਰਾਮ ਦਾ ਕੀ ਮੋਟਿਵ ਹੈ ਔਰ ਕਿੰਨਾ ਕੁ ਸਮਝਦੇ ਹੋ ਕਿ ਸਾਰਥਕ ਹੋ ਗੁਜ਼ਰੇਗਾ ਆਉਣ ਵਾਲੀ ਜਨਰੇਸ਼ਨ ਦੇ ਵਿੱਚ?
ਦੇਖੋ ਜੀ, ਮੋਟਿਵ ਤੇ ਇਹ ਹੈ ਵੀ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਵਿਰਾਸਤ ਬਾਰੇ ਜੋੜੀਏ ਜੀ, ਉਹਨਾਂ ਨੂੰ ਆਪਣੀ ਵਿਰਾਸਤ ਬਾਰੇ ਦੱਸੀਏ। ਅਸੀਂ ਇੱਕ ਬਹੁਤ ਵੱਡੀ ਅਨੈਮਲੀ ਦੂਰ ਕਰ ਰਹੇ ਹਾਂ, ਜਿਹਦੇ ਵਿੱਚ ਕਿ ਮੇਰੇ ਹਿਸਾਬ ਨਾਲ ਆਪਣੇ ਜਿਹੜਾ ਸਾਡਾ ਇੰਟੈਕ ਦਾ ਕਪੂਰਥਲੇ ਦਾ ਚੈਪਟਰ ਹੈ, ਜਿਹਦੇ ਵਿੱਚ ਕਨਵੀਨਰ ਆਪਣੇ ਐਡਵੋਕੇਟ ਕੰਵਲਜੀਤ ਆਹਲੂਵਾਲੀਆ ਜੀ ਨੇ, ਕੋ ਕਨਵੀਨਰ ਰਕੇਸ਼ ਪਰਾਸ਼ਰ ਜੀ ਨੇ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਵੀ ਜਿਹੜਾ ਕਿ ਅਸੀਂ ਬੱਚਿਆਂ ਨੂੰ ਦੱਸੀਏ। ਅਸੀਂ ਆਪਸ 'ਚ ਗੱਲਬਾਤ ਕਰਕੇ ਸੁਣ ਲਾਂਗੇ, ਭੁੱਲ ਜਾਵਾਂਗੇ। ਸਾਡੇ ਆਪਣੇ ਆਪਣੇ ਰੁਝੇਵੇਂ ਆ, ਉਹ ਸਾਨੂੰ ਇਹ ਯਾਦ ਸ਼ਾਇਦ ਨਾ ਰੱਖਣ ਦੇਵੇ, ਬਟ ਅਸੀਂ ਇੱਕ ਆਪਣੇ ਬੱਚਿਆਂ ਦੇ ਮਾਈਂਡ ਵਿੱਚ ਇੱਕ ਐਜੂਕੇਟਿਵ ਇਨਫੋਰਮੇਸ਼ਨ ਔਰ ਇੱਕ ਸੀਡ ਆਫ, ਜਿੱਦਾਂ ਕਹਿੰਦੇ ਆ ਨਾ, ਹੈਰੀਟੇਜ ਅਸੀਂ ਬੋ ਦਈਏ, ਤਾਂ ਕਿ ਗਾਂਹ ਜਾ ਕੇ ਐਟਲੀਸਟ ਆਪਣੇ ਸਵਾਲ ਤੇ ਪੁੱਛਣ ਵੀ ਅਸੀਂ ਕੌਣ ਹੈ, ਕਿੱਥੋਂ ਅਸੀਂ ਹੈਗੇ ਆ। ਐਂਡ ਜਦੋਂ ਅਸੀਂ ਦੂਜਿਆਂ ਨਾਲ ਕੰਪੇਅਰ ਕਰਾਂਗੇ ਆਪਣੀ ਹੈਰੀਟੇਜ, ਤੇ I hope they will be proud of the fact what their ancestors have done.
Thank you. ਸਾਡੇ ਨਾਲ ਇਸ ਵੇਲੇ ਨੇ ਐਡਵੋਕੇਟ ਕੰਵਲਜੀਤ ਸਿੰਘ ਵਾਲੀਆ। ਵਾਲੀਆ ਜੀ, ਕਿਸ ਤਰ੍ਹਾਂ ਇਹ ਪ੍ਰੋਗਰਾਮ ਦਾ ਕਿਸ ਤਰ੍ਹਾਂ ਰੂਪਰੇਖਾ ਤਿਆਰ ਹੋਈ ਔਰ ਕੀ ਮੋਟਿਵ ਲੈ ਕੇ ਅੱਜ ਇਹ ਪ੍ਰੋਗਰਾਮ ਕੀਤਾ ਗਿਆ?
ਇੰਟੈਕ ਵੱਲੋਂ ਕੁਝ ਦੇਰ ਪਹਿਲਾਂ ਇੱਕ ਹੈਰੀਟੇਜ ਕੁਇਜ਼ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਕਪੂਰਥਲਾ ਦੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਅਸੀਂ ਉਸ ਪ੍ਰੋਗਰਾਮ ਦੇ ਦੌਰਾਨ ਦੇਖਿਆ ਕਿ ਬਹੁਤ ਸਾਰੇ ਬੱਚਿਆਂ ਨੂੰ ਕਪੂਰਥਲਾ ਦੇ ਵਿਰਸੇ ਬਾਰੇ, ਕਪੂਰਥਲਾ ਦੀਆਂ ਵਿਰਾਸਤੀ ਬਿਲਡਿੰਗਾਂ ਬਾਰੇ ਬਹੁਤ ਘੱਟ ਪਤਾ ਹੈ। ਤੇ ਸਾਡੇ ਇੰਟੈਕ ਦੇ ਪੰਜਾਬ ਦੇ ਕਨਵੀਨਰ ਮੇਜਰ ਜਨਰਲ ਬਰਵਿੰਦਰ ਸਿੰਘ ਜੀ ਨੇ ਸਾਨੂੰ ਹਦਾਇਤਾਂ ਦਿੱਤੀਆਂ ਸੀ ਵੀ ਜੋ ਪਿੱਛੇ ਹੈਰੀਟੇਜ ਵੀਕ ਲੰਘਿਆ ਹੈ, ਉਹਦੇ ਅਨੁਸਾਰ ਸਾਨੂੰ ਵੀ ਇੱਥੇ ਕੋਈ ਹੈਰੀਟੇਜ ਦਾ ਪ੍ਰੋਗਰਾਮ ਕਰਨਾ ਚਾਹੀਦਾ ਹੈ। ਤੇ ਅਸੀਂ ਫਿਰ ਉਸੇ ਕੁਇਜ਼ ਤੋਂ ਪ੍ਰੇਰਨਾ ਲੈ ਕੇ ਅਸੀਂ ਹੈਰੀਟੇਜ ਵਾਕ ਦਾ ਆਰਗੇਨਾਈਜ਼ ਕੀਤਾ ਸੀ। ਤੇ ਇਸ ਦੇ ਵਿੱਚ ਅਸੀਂ ਇਕੱਲੀ ਵਾਕ ਨਹੀਂ ਕੀਤੀ, ਇਸ ਦੇ ਨਾਲ ਨਾਲ ਜਿਹੜੀਆਂ ਅਸੀਂ ਚਾਰ ਬਿਲਡਿੰਗਾਂ ਕਵਰ ਕੀਤੀਆਂ, ਉਹਨਾਂ ਦਾ ਕੀ ਪਿਛੋਕੜ ਸੀ, ਉਸ ਦਾ ਕੀ ਵਿਰਸਾ ਸੀ, ਉਸ ਦਾ ਕਿਸ ਤਰ੍ਹਾਂ ਬਣਾਈ, ਉਹਦੀ ਕੀ ਇੰਪੋਰਟੈਂਸ ਆ, ਉਹਦੇ ਬਾਰੇ ਅਸੀਂ ਸਾਰੇ ਬੱਚਿਆਂ ਨੂੰ ਅਸੀਂ ਜਾਣਕਾਰੀ ਦਿੱਤੀ। ਤੇ ਸਾਨੂੰ ਆਸ ਹੈ ਕਿ ਇਹ ਬੱਚਿਆਂ ਨੂੰ ਜਿਹੜੀ ਜਾਣਕਾਰੀ ਮਿਲੀ ਹੈ, ਬੱਚੇ ਅੱਗੇ ਵੀ ਦੇਣਗੇ ਤੇ ਅਸੀਂ ਇਹਨਾਂ ਨੂੰ ਹੋਰ ਸੋਸ਼ਲ ਮੀਡੀਆ ਦੇ ਰਾਹੀਂ ਜਿਹੜੀ ਹੈਗੀ ਆ ਸਾਰੇ ਲੋਕਾਂ ਤੱਕ ਪਹੁੰਚਾਵਾਂਗੇ। ਧੰਨਵਾਦ।
ਧੰਨਵਾਦ। ਸਾਡੇ ਨਾਲ ਰਕੇਸ਼ ਪ੍ਰਾਸ਼ਰ ਜੀ ਨੇ, ਜੋ ਕਿ ਇਸ ਪ੍ਰੋਗਰਾਮ ਦੇ ਵਿੱਚ ਇੰਟੈਕ ਦੇ ਕੋ ਕਨਵੀਨਰ ਨੇ। ਰਕੇਸ਼ ਜੀ, ਕਿਸ ਤਰ੍ਹਾਂ ਰਿਹਾ ਪ੍ਰੋਗਰਾਮ ਔਰ ਕੀ ਸਮਝਦੇ ਹੋ, ਕੀ ਮਹਿਸੂਸ ਕਰ ਰਹੇ ਹੋ ਕਿ ਬੱਚਿਆਂ ਨੂੰ ਤੁਸੀਂ ਅੱਜ ਕਨਵਿੰਸ ਕਰ ਪਾਏ ਹੋ?
ਦੇਖੋ ਜੀ, ਬੱਚੇ ਸਾਡੀ ਸਮਾਜ ਦੀ ਜਿਹੜੀ ਅੱਗੇ ਲੈ ਕੇ ਜਾਣ ਵਾਲੀ ਪੀੜ੍ਹੀ ਨੂੰ ਧਰੋਹਰ ਹੈਗੀ ਹੈ। ਤਾਂ ਜੇ ਬੱਚਿਆਂ ਨੂੰ ਅਸੀਂ ਚੰਗੇ ਤਰੀਕੇ ਨਾਲ ਦੱਸੀਏ ਕਿ ਸਾਡਾ ਜਿਹੜਾ ਵਿਰਾਸਤ ਹੈ, ਵਿਰਸਾ ਹੈਗਾ ਵਾ, ਇਹਦੀ ਹਿਸਟਰੀ ਕੀ ਹੈ, ਇਹਦੀ ਲੈਗੇਸੀ ਕੀ ਆ, ਤਾਂ ਇਹ ਬਹੁਤ ਇੰਪੋਰਟੈਂਟ ਸੀਗਾ। ਇਸ ਮੁਹਿੰਮ ਦੇ ਵਿੱਚ ਅਸੀਂ ਅੱਜ ਇੱਕ ਹੈਰੀਟੇਜ ਵਾਕ ਕੀਤੀ ਸ਼ਹਿਰ ਦੇ ਵਿੱਚ, ਤਾਂ ਕਿ ਬੱਚੇ ਅਵੇਅਰ ਹੋਣ ਔਰ ਇਹ ਬੱਚੇ ਅਵੇਅਰ ਹੋ ਕੇ ਅੱਗੇ ਵੀ ਆਪਣੇ ਘਰਦਿਆਂ ਨੂੰ, ਆਪਣੇ ਪਰਿਵਾਰ, ਆਪਣੀ ਸੁਸਾਇਟੀ ਨੂੰ ਦੱਸਣ।